ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਜਿਹੜੀ ਆਪਾਂ ਤੁਹਾਡੇ ਕੋਲ ਵੀਡੀਓ ਲੈ ਕੇ ਹਾਜ਼ਰ ਹਾਂ, ਉਹ ਹੈਗੀ ਜਿਮ ਵਾਲੇ ਭਰਾਵਾਂ ਵਾਸਤੇ, ਤੇ ਜਿਨ੍ਹਾਂ ਨੇ ਇੱਕ ਅੱਧਾ ਗਲਾਸ ਬਨਾਨਾ ਸ਼ੇਕ ਦਾ ਕਰਨਾ ਹੁੰਦਾ, ਉਹਨਾਂ ਨੂੰ ਵੱਡਾ ਜੂਸਰ ਕੱਢਣਾ ਪੈਂਦਾ ਹੈ। ਤੇ ਅੱਜ ਆਪਾਂ ਉਹਨਾਂ ਲਈ ਲੈ ਕੇ ਆਏ ਇੱਕ ਮਿਨੀ ਜੂਸਰ। ਤੇ ਆਹ ਦੇਖੋ, ਆਹ ਜੂਸਰ ਆ, ਤੇ ਇਹਦੇ ਵਿੱਚ ਤੁਹਾਨੂੰ ਕਲਰ ਦੋ ਤੋਂ ਤਿੰਨ ਕਲਰ ਮਿਲ ਜਾਣਗੇ। ਇਹਦਾ ਤੁਹਾਨੂੰ ਲੀਡ ਮਿਲੇਗੀ। ਦੇਖੋ, ਇਹ ਫੋਨ ਨਾਲ ਵੀ ਕਨੈਕਟ ਹੋ ਜਾਂਦੀ ਆ। ਤੁਸੀਂ ਚਾਰਜਿੰਗ ਕਰਕੇ ਫੋਨ ਨਾਲ ਕਨੈਕਟ ਕਰ ਲਓ, ਠੀਕ ਜੀ। ਤੇ ਇੱਕ ਅੱਧਾ ਗਲਾਸ ਆਰਾਮ ਨਾਲ ਸ਼ੇਕ ਹੋ ਜਾਂਦਾ ਹੈ। ਆਹ ਦੇਖੋ, ਤੇਰੀ ਆਵਾਜ਼ ਨਾਲ ਕਿੰਨਾ ਕਿਵੇਂ ਦੀ ਆ। ਆਹ ਦੇਖੋ, ਬਹੁਤ ਹੈਵੀ ਕੁਆਲਿਟੀ ਦਾ ਹੈ। ਆਵਾਜ਼ ਸੁਣ ਲਓ ਤੁਸੀਂ ਕਿੱਦਾਂ ਦੀ ਕਿੱਦਾਂ ਦੀ ਆ ਰਹੀ ਹੈ ਇਹਦੇ ਵਿੱਚੋਂ। ਤੇ ਇੱਕ ਅੱਧਾ ਗਲਾਸ ਆਰਾਮ ਨਾਲ ਦੇਖੋ, ਤੁਹਾਨੂੰ ਦੇਖ ਹੀ ਰਹੇ ਹੋ ਘੁੰਮਦੀ ਹੋਈ। ਤੇ ਇਹਦੇ ਵਿੱਚ ਤੁਹਾਨੂੰ ਇੱਕ ਦੋ ਤਿੰਨ ਕਲਰ ਮਿਲ ਜਾਣਗੇ। ਇੱਕ ਬਲੂ ਮਿਲ ਜੇਗਾ। ਤੇ ਤੁਹਾਨੂੰ ਇਹ ਲੈਣ ਵਾਸਤੇ ਕਿੱਥੇ ਆਉਣਾ ਪਊਗਾ? ਡਾਇਰੈਕਟਰ ਵਰਿੰਦਰਪਾਲ, ਜੋ ਮੋਨੇ ਨਾਮ ਤੋਂ ਮਸ਼ਹੂਰ ਨੇ, ਉਹਨਾਂ ਦੇ ਸਾਹਮਣੇ ਪੱਪੂ ਸ਼ਾਹ ਬਰਤਨ ਸਟੋਰ, ਅੱਡਾ ਅਲਗੋਂ ਕੋਠੀ। ਧੰਨਵਾਦ ਜੀ।